ਕ੍ਰਿਕਟ ਵਾਲੀ ਦੁਨੀਆ ਦੇ ਵਿੱਚ ਥੋੜ੍ਹਾ ਜਿਹਾ ਪ੍ਰਵੇਸ਼ ਕਰਦੇ ਹਾਂ, ਸ਼ੁਭਮਨ ਗਿੱਲ ਦੀ ਗੱਲ ਕਰਦੇ ਹਾਂ, ਕਿਉਂਕਿ ਭਾਈ ਸ਼ੁਭਮਨ ਗਿੱਲ 'ਤੇ ਸਾਰੇ ਮਾਣ ਕਰ ਰਹੇ ਆ, ਸਾਰੇ ਪ੍ਰਾਊਡ ਕਰ ਰਹੇ ਆ। ਜਿਸ ਤਰ੍ਹਾਂ ਦੀ ਉਹਨੇ ਪਾਰੀ ਖੇਡੀ ਇੰਗਲੈਂਡ ਦੇ ਵਿੱਚ ਜਾ ਕੇ, ਇੱਕ ਤੇ ਮੁੰਡਾ ਯੰਗ ਹੈ, ਨੌਜਵਾਨ ਹੈ, ਇੱਕ ਕਪਤਾਨ ਬਣਿਆ ਨਵਾਂ ਨਵਾਂ, ਫਿਰ ਕਈ ਸਾਰੇ ਰਿਕਾਰਡ ਵੀ ਤੋੜਤੇ ਆ, ਤੇ ਉਮੀਦਾਂ ਜਿਵੇਂ ਬਹੁਤ ਸੀ ਤੇ ਹੋਰ ਵੱਧ ਗਈਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ।
ਤੋੜੀ ਚੱਲ ਲੋਕਾਂ ਦੇ ਰਿਕਾਰਡ ਮਿੱਤਰ, ਵੇਖੀ ਦਿਲ ਨਾ ਕੁੜੀ ਦਾ ਕਿਤੇ ਤੋੜਦੀ।
ਹੂੰ। ਜੀ ਜੀ ਜੀ।
ਤੁਹਾਨੂੰ ਪਤਾ ਇਹਦੀ ਬਾਡੀ ਬਹੁਤ ਤਕੜੀ ਹੈ। ਮੈਂ ਕਹਿੰਦਾ ਨਾ ਲੀੜਿਆਂ ਤੋਂ ਬਗੈਰ ਇਹਦੀ ਫੋਟੋ ਪਾਤੀ ਸੀ, ਫਿਰ ਦਵਾ ਦਵ ਮੈਨੂੰ ਉਹ ਕਹਿੰਦੇ ਤੇਰਾ ਪੇਜ ਪੂਜ ਚੱਕ ਦੇਣਗੇ।
ਹੂੰ।
ਮਤਲਬ ਕਿ ਮੁੰਡੇ ਦੀ ਤਿਆਰੀ ਬਹੁਤ ਜ਼ਬਰਦਸਤ ਹੈ ਜੀ, ਬਹੁਤ।
ਜੀ ਜੀ। ਮਿਹਨਤੀ ਹੈ ਬਿਲਕੁਲ।
ਸਿਕਸ ਐਬ ਜਿਹੜੇ ਆ ਨਾ ਅੱਜ ਕੱਲ੍ਹ,
ਸਾਰਾ ਦਿਨ ਮਿੰਟੂ ਜੀ ਪ੍ਰੈਕਟਿਸ ਤੇ ਹੀ ਲੱਗੇ ਰਹਿਣਾ ਜਦੋਂ ਨਾ ਫਰਕ ਪੈਂਦਾ ਜੀ।
ਹਾਂ ਜੀ, ਟੈਲੈਂਟ ਹੈ ਜੀ ਇਸ ਬੰਦੇ ਦੇ ਵਿੱਚ, ਇੱਕ ਨੈਚੁਰਲੀ ਟੈਲੈਂਟ ਹੈ।
ਹੂੰ।
ਦਰਅਸਲ ਕੀ ਹੈ ਕਿ ਤੁਹਾਨੂੰ ਪਤਾ ਕਿ ਇਸ ਬੰਦੇ ਦੇ ਪਿੱਛੇ ਸ਼ਖਸ ਕੌਣ ਸੀ ਜਿਸ ਨੇ ਸ਼ੁਭਮਨ ਗਿੱਲ ਨੂੰ ਦੁਨੀਆ ਦੇ ਰੂਬਰੂ ਕੀਤਾ? ਮੈਂ ਤੁਹਾਨੂੰ ਦੱਸਾਂ, ਪਿੰਡ ਤਾਂ ਜੈਮਲ ਵਾਲਾ ਸਾਰਿਆਂ ਨੇ ਜਾਣਿਆ, ਆਪਣੇ ਇਲਾਕੇ 'ਚ ਹੈ।
ਹੂੰ। ਜੀ ਜੀ ਜੀ।
ਇਸ ਤੋਂ ਬਾਅਦ ਇਹਨਾਂ ਦੇ ਫਾਦਰ ਸਾਹਿਬ ਉੱਥੇ ਚਲੇ ਗਏ। ਮੇਰਾ ਤੇ ਸਿਰ ਝੁਕਦਾ ਉਸ ਇਨਸਾਨ ਦੇ ਅੱਗੇ। ਦੇਖ ਲਓ, ਸਾਰਾ ਕੁਝ ਛੱਡ ਛਡਾ ਕੇ ਐਡਾ ਵੱਡਾ ਫੈਸਲਾ ਲੈਣਾ ਕਿ ਇੱਕ ਸਧਾਰਨ ਘਰ, ਸਧਾਰਨ ਹੀ ਹੁੰਦਾ, ਚਲੋ ਰੋਟੀ ਚੰਗੀ ਖਾਂਦੇ, ਤੇ ਇੱਥੋਂ ਸਾਰਾ ਕੁਝ ਕਰਕੇ ਤੇ ਉੱਥੇ ਸ਼ਿਫਟ ਹੋ ਜਾਣਾ ਆਪਣੇ ਬੱਚੇ ਵਾਸਤੇ, ਤੇ ਫਿਰ ਬੱਚੇ ਨੂੰ ਲੈ ਕੇ ਆਪ ਪ੍ਰੈਕਟਿਸ ਵਾਸਤੇ ਜਾਣਾ, ਮਤਲਬ ਕਿ ਯਾਰ ਤਿਆਗ ਤੇ ਹੈ ਨਾ।
ਬਿਲਕੁਲ, ਐਡੇ ਵੱਡੇ ਫੈਸਲੇ ਜ਼ਿੰਦਗੀ 'ਚ ਲੈਣੇ ਜੀ। ਹੂੰ ਹੂੰ। ਹਾਂਜੀ ਹਾਂਜੀ। ਜੀ। ਹੂੰ। ਜੀ।
ਉੱਥੇ ਕਿਤੇ ਕਰਸਨ ਘਾਵਰੀ ਆਇਆ ਸੀ। ਤੁਸੀਂ ਪੁਰਾਣੇ ਕ੍ਰਿਕਟਰ ਨਹੀਂ ਜਾਣਦੇ ਹੋਵੋਗੇ, ਘਾਵਰੀ ਹੁੰਦੇ ਸਨ, ਕਰਸਨ ਘਾਵਰੀ।
ਹੂੰ। ਜੀ। ਹੂੰ।
ਕਰਸਨ ਘਾਵਰੀ ਉਹਨਾਂ ਦਿਨਾਂ ਦੇ ਵਿੱਚ BCCI ਲਈ ਕੰਮ ਕਰਦੇ ਸੀਗੇ। ਇਹ ਕਿਤੇ ਜਵਾਕ ਉੱਦਾਂ ਹੀ ਖੇਡੀ ਜਾਂਦਾ ਸੀਗਾ, ਪ੍ਰੈਕਟਿਸ ਕਰੀ ਜਾਂਦਾ ਸੀ।
ਹੂੰ।
ਕਰਸਨ ਘਾਵਰੀ ਕੋਈ ਹੋਰ ਮਤਲਬ ਕੰਮ ਕੋਈ ਕਿਸੇ ਕੰਮ ਆਇਆ। ਜਦ ਉਸਨੇ ਦੇਖਿਆ ਕਿ ਇੱਕ ਬੱਚਾ ਨੈਚੁਰਲੀ ਜੋ ਸ਼ਾਟ ਖੇਡ ਰਿਹਾ ਸੀਗਾ, ਜਿਸ ਫਲੋ 'ਚ ਖੇਡ ਰਿਹਾ ਸੀਗਾ, ਉਹ ਛੋਟਾ ਸੀਗਾ, ਸਿਲੈਕਸ਼ਨ ਵੱਡੀ ਟੀਮ ਦੀ ਹੋ ਰਹੀ ਸੀਗੀ।
ਜੀ। ਹੂੰ। ਜੀ।
ਸ਼ੁਭਮਨ ਗਿੱਲ ਉਸ ਟਾਈਮ ਬੱਚਾ ਸੀਗਾ, ਸਿਲੈਕਸ਼ਨ ਸ਼ਾਇਦ 16 ਵਾਲਿਆਂ ਦੀ ਸੀਗੀ, ਇਹ 11-12 ਦਾ ਹੋਏਗਾ।
ਜੀ।
ਉਸਨੇ ਕਿਹਾ ਉਹ ਲਿਆਓ।
ਕਿਆ ਬਾਤ ਹੈ, ਜੌਹਰੀ ਜਿਵੇਂ ਕਹਿੰਦੇ ਹੁੰਦੇ ਆ, ਪਛਾਣ ਲੈਂਦਾ।
ਬੰਦੇ ਨੇ, ਹਾਂਜੀ, ਘਾਵਰੀ ਜੌਹਰੀ ਸਾਬਤ ਹੋਇਆ। ਉਸਨੇ ਕਿਹਾ ਕਿ ਉਹ ਲਿਆਓ ਚੱਕ ਕੇ, ਉਹ ਕੌਣ ਹੈ?
ਜੀ। ਹੂੰ ਹੂੰ।
ਬਸ ਉੱਥੋਂ ਸ਼ੁਭਮਨ ਗਿੱਲ ਜਿਹੜਾ ਹੈ ਨਾ, ਸਮਝ ਲਓ ਕਿ ਤਿਆਰ ਹੋਣਾ ਸਟਾਰਟ ਹੋ ਗਿਆ।
ਜੀ।
ਫਿਰ ਉਹਦੇ ਵਿੱਚ ਬਹੁਤ ਸਾਰੇ ਲੋਕਾਂ ਦਾ ਯੋਗਦਾਨ ਰਿਹਾ, ਪਰ ਜਿਹੜੀ ਪਹਿਲੀ ਕਹਿ ਲਓ ਕਿ ਨਜ਼ਰ ਪਈ ਨਾ ਪਾਰਖੂ, ਉਹ ਪਈ ਸੀ ਘਾਵਰੀ ਦੀ।
ਹੂੰ। ਜੀ।
ਉਸ ਤੋਂ ਬਾਅਦ ਤੇ ਫਿਰ ਯੁਵਰਾਜ ਦਾ ਬਹੁਤ ਵੱਡਾ ਹੱਥ ਸੀਗਾ।
ਹੂੰ। ਬਿਲਕੁਲ।
ਯੁਵਰਾਜ ਨੇ ਤਰਾਸ਼ਿਆ ਇਸ ਨੂੰ। ਯੁਵਰਾਜ ਬਹੁਤ ਵਧੀਆ ਕੋਚ ਹੈ ਜੀ।
ਹੂੰ।
ਵੈਸੇ ਤੁਹਾਨੂੰ ਫੁਕਰਾ ਟਾਈਪ ਲੱਗਦਾ ਹੈ ਯੁਵਰਾਜ, ਉਹ ਬੜਬੋਲਾ ਹੈ, ਆਪਦਾ ਉਹਦਾ ਇੱਕ ਸਟਾਈਲ ਹੈ, ਪਰ ਯੁਵਰਾਜ ਬੇਸ਼ੱਕ ਕਈ ਵਿਵਾਦਾਂ 'ਚ ਘਿਰਿਆ, ਉਹ ਬੰਦਾ ਤੇ ਬਹੁਤ ਤਗੜਾ ਪਲੇਅਰ ਹੈ, ਪਰ ਉਹਦੀ ਕੋਚਿੰਗ ਕਾਬਲੀਅਤ ਵੀ ਬੜੀ ਜ਼ਬਰਦਸਤ ਹੈ।
ਜੀ ਜੀ ਜੀ, ਉਸ 'ਤੇ ਕੋਈ ਸ਼ੱਕ ਨਹੀਂ ਗੇਮ ਦੇ ਮਾਮਲੇ 'ਚ।
ਇੱਕ ਗੌਤਮ ਗੰਭੀਰ ਹੋਇਆ, ਇਹ ਵੀ ਅੱਛਾ ਕੋਚ ਹੈ, ਠੀਕ ਹੈ, ਸਫਲਤਾ ਸਫਲਤਾ ਜਾਂਦੀ ਹੈ।
ਹੂੰ। ਜੀ। ਹਾਂਜੀ ਬਿਲਕੁਲ। ਹੂੰ।
ਤਾਂ ਯੁਵਰਾਜ ਨੇ ਤਰਾਸ਼ਿਆ। ਅੱਜ ਤੁਸੀਂ ਦੇਖੋ ਕਿ ਉਹ ਬੰਦਾ ਰਾਹੁਲ ਦਰਾਵੜ ਸ਼ਾਇਦ 2001-2 ਵਾਲਾ ਦੌਰਾ ਸੀਗਾ, ਉਦੋਂ ਡਬਲ ਸੈਂਚਰੀ ਬਣਾ ਕੇ ਆਇਆ ਸੀ, ਜਦੋਂ ਰਾਹੁਲ ਦਰਾਵੜ ਪੀਕ ਤੇ ਸੀ, ਜਿਹਦਾ ਕੋਈ ਤੋੜ ਹੀ ਨਹੀਂ ਸੀਗਾ।
ਜੀ। ਹੂੰ ਹੂੰ
ਸ਼ੋਏਬ ਅਖਤਰ ਵਰਗੇ ਵੀ ਹੰਭ ਜਾਂਦੇ ਸੀ ਕਿ ਯਾਰ ਇਹ ਬੰਦਾ ਹੈ ਕਿ ਕੀ ਚੀਜ਼ ਆ।
ਹਾਂ ਬਿਲਕੁਲ ਜੀ।
ਤਾਂ ਮਤਲਬ ਕਿ ਉਸ ਤੋਂ ਬਾਅਦ ਕਿੰਨੇ ਸਾਲ ਹੀ ਹੋ ਗਏ, 23-24 ਸਾਲ ਹੋ ਗਏ ਕਿ ਅੱਜ ਤੱਕ ਕਿਸੇ ਨੇ ਉੱਥੇ ਡਬਲ ਸੈਂਚਰੀ ਨਹੀਂ ਮਾਰੀ।
ਜੀ।
ਇਹਨੇ ਜਾ ਮਾਰੀ।
ਬਿਲਕੁਲ।
ਪਹਿਲਾ ਐਸਾ ਕੈਪਟਨ ਜਿਹੜਾ ਇੰਨੇ ਰਨ ਉੱਥੇ ਜਾ ਕੇ ਬਣਾ ਗਿਆ।
ਹੂੰ।
ਫਿਰ ਲਗਾਤਾਰ ਦੋ ਟੈਸਟਾਂ ਦੇ ਵਿੱਚ ਠੋਕਮ ਠੋਕ।
ਜੀ ਬਿਲਕੁਲ। ਹੂੰ।
ਔਰ ਸਭ ਤੋਂ ਵੱਡੀ ਗੱਲ ਕਿ ਜਿਹੜੀ ਇਹ ਪਾਰੀ ਸੀਗੀ ਨਾ ਜਨਾਬ, ਜਦੋਂ ਕੋਈ ਵੀ ਟੈਸਟ ਪਾਰੀ ਦਾ ਐਨਾਲਿਸਿਸ ਕਰੋਗੇ, ਟੈਸਟ ਕ੍ਰਿਕਟ ਅਸਲ ਦੇ ਵਿੱਚ ਅਸਲ ਕ੍ਰਿਕਟ ਹੈ, ਤਾਂ ਉੱਥੇ ਪਤਾ ਲੱਗਦਾ ਕਿ ਬਈ ਤੁਸੀਂ ਖਰਾਬ ਸ਼ਾਟ ਕਿੰਨੇ ਖੇਡੇ, ਤੁਹਾਡੀ ਜਿਹੜੀ ਡਿਫੈਂਸਿਵ ਟੈਕਨੀਕ ਕਿੰਨੀ ਸੋਲਿਡ ਹੈ, ਸਾਰੀਆਂ ਚੀਜ਼ਾਂ ਦਾ ਐਨਾਲਿਸਿਸ ਹੁੰਦਾ।
ਹਾਂ ਬਿਲਕੁਲ, ਉਹ ਅਸਲ ਕ੍ਰਿਕਟ। ਜੀ। ਹੂੰ।
ਤਾਂ ਇਹ ਬਿਹਤਰੀਨ ਸੈਂਚਰੀ ਇਸ ਬਣੀ ਸੀ ਕਿ ਖਰਾਬ ਸ਼ਾਟ ਮਹਿਜ਼ 3% ਨੇ ਇਹਦੀ ਪਾਰੀ 'ਚ,
ਜੀ।
3% ਸਿਰਫ,
ਕੀ ਬਾਤ ਹੈ, 97% ਕਰੈਕਟ ਹੋਣਾ ਬਹੁਤ ਵੱਡੀ ਗੱਲ ਹੁੰਦੀ ਹੈ।
97%। ਬਹੁਤ ਵੱਡਾ ਹੈ, ਬਹੁਤ ਵੱਡਾ ਵੀ।
ਜੀ।
ਇਹਦਾ ਮਤਲਬ ਕਿ ਆਪਦੀ ਜੋ ਪਾਰੀ ਸੀਗੀ ਉਹਦੇ 'ਚ ਨੁਕਸ ਬਹੁਤ ਘੱਟ ਛੱਡੇ।
ਜੀ।
ਤਾਂ ਖੈਰ ਰਿਕਾਰਡ ਹੀ ਰਿਕਾਰਡ, ਰਿਕਾਰਡ ਹੀ ਰਿਕਾਰਡ। ਬੰਦੇ ਨੇ ਦੇਖੋ, ਇੰਗਲੈਂਡ ਦੇ ਵਿੱਚ ਖੇਡਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਜੇ ਹੈਗਾ।
ਆਹ ਉੱਥੋਂ ਦੀਆਂ ਪਿੱਚਾਂ ਜਿਹੜੀਆਂ ਨੇ, ਬਿਲਕੁਲ ਜੀ।
ਖਾ ਜਾਂਦੇ ਨੇ ਉੱਥੋਂ ਦੇ ਬੌਲਰ, ਖਾ ਜਾਂਦੇ ਨੇ ਬਿਲਕੁਲ, ਸਵਿੰਗ ਵਗੈਰਾ ਬਹੁਤ ਹੁੰਦੀ ਆ। ਤਾਂ ਮਤਲਬ ਬਹੁਤ ਸ਼ਾਨਦਾਰ ਪਾਰੀ, ਜਡੇਜਾ ਨੇ ਬਹੁਤ ਸਾਥ ਦਿੱਤਾ।
ਜੀ।
ਫਿਰ ਸੁੰਦਰ, ਸੁੰਦਰ ਤਾਂ ਹੈ ਹੀ ਸੁੰਦਰ ਹੈ, ਵਾਸ਼ਿੰਗਟਨ ਸੁੰਦਰ।
ਹੂੰ।
ਤਾਂ ਬਹਰਹਾਲ ਸ਼ੁਭਮਨ ਗਿੱਲ ਨੇ ਇੱਕ ਮਤਲਬ ਇੰਡੀਆ ਨੂੰ ਝਲਕ ਦੇ ਦਿੱਤੀ ਆ ਕਿ ਬਈ ਜਿਵੇਂ ਸਿੱਧੂ ਨੇ ਕਿਹਾ ਨਾ ਕਿ ਉਹ ਪ੍ਰਿੰਸ ਤਾਂ ਸੀ, ਹੁਣ ਉਹ ਕਿੰਗ ਬਣ ਗਿਆ।
ਜੀ। ਹੂੰ।
ਮੈਂ ਬਿਲਕੁਲ 101% ਸਿੱਧੂ ਸਾਹਿਬ ਨਾਲ ਸਹਿਮਤ ਹਾਂ ਕਿ ਵਾਕਿਆ ਉਸਨੇ ਮੈਚਿਓਰਿਟੀ ਦਿਖਾ ਦਿੱਤੀ ਛੋਟੀ ਉਮਰ 'ਚ, ਕਿ ਕੋਹਲੀ ਵੀ ਇਸੇ ਉਮਰ ਦੇ ਵਿੱਚ ਆ ਕੇ ਇੱਕ ਪਰਪੱਕ ਪਲੇਅਰ ਬਣ ਗਿਆ ਸੀਗਾ।
ਹਾਂ ਜੀ। ਹੂੰ ਹੂੰ। ਜੀ।
ਉਸਨੇ ਦਿਖਾ ਦਿੱਤਾ ਸੀਗਾ, ਕਿਉਂਕਿ ਉਹ ਅੰਡਰ 19 ਜਿੱਤ ਕੇ ਆਇਆ ਸੀਗਾ, ਸ਼ੁਭਮਨ ਵੀ ਅੰਡਰ 19 ਦਾ ਸਟਾਰ ਹੈ।
ਹੂੰ।
ਤਾਂ 4-5 ਸਾਲ ਦੇ ਵਿੱਚ ਹੀ ਕੋਹਲੀ ਨੇ ਕਹਿ ਦਿੱਤਾ ਸੀਗਾ ਕਿ ਪਾਸੇ ਹਟ ਜਾਓ, ਹੁਣ ਮੈਂ ਤੰਦੂਲਕਰ ਵਾਲਾ ਭਾਰ ਝੱਲ ਲੂੰਗਾ।
ਜੀ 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 ਬਿਲਕੁਲ।
ਤਾਂ ਮਤਲਬ ਅੱਜ ਸ਼ੁਭਮਨ ਗਿੱਲ, ਮੈਂ ਵੱਡੀ ਗੱਲ ਕਹਿ ਰਿਹਾ ਕਿ ਅੱਜ ਸ਼ੁਭਮਨ ਗਿੱਲ ਨੇ ਇੰਡੀਅਨ ਕ੍ਰਿਕਟ ਦੇ ਫਿਊਚਰ 'ਚ ਜੋ ਉਸਨੇ ਕਰਨਾ ਹੈ ਉਹਦਾ ਦੱਸ ਦਿੱਤਾ ਕਿ ਬੇਫਿਕਰ ਰਹੋ, ਕੋਹਲੀ ਚਲੇ ਗਏ ਨੇ, ਰੋਹਿਤ ਚਲੇ ਗਏ ਨੇ, ਤੰਦੂਲਕਰ ਨਹੀਂ ਹੈ, ਕੋਈ ਗੱਲ ਨਹੀਂ ਹੈ, ਮੈਂ ਹੂੰ ਨਾ।
ਹੂੰ ਹੂੰ। ਜੀ। ਹੂੰ। ਤੁਹਾਡਾ ਦਿਲ ਨਹੀਂ ਤੋੜਨਾ ਹੈ।
ਦਿਲ ਨਹੀਂ ਤੋੜਦਾ ਜੀ।
ਜੀ ਜੀ ਚਲੋ।
ਜੀ, ਬਹੁਤ ਵਧੀਆ, ਬਹੁਤ ਵਧੀਆ ਪਾਰੀ ਜੀ, ਬਹੁਤ ਵਧੀਆ।
ਬਹੁਤ ਅੱਛਾ ਜੀ। ਸੱਚੀ ਮਿੱਤਰ ਵੀ ਕਹਿ ਰਹੇ ਨੇ ਬਹੁਤ ਕਮਾਲ ਦੀ ਪਾਰੀ ਖੇਡੀ ਔਰ ਕਵਰ ਸ਼ਾਟ ਇੱਕ ਮਿੱਤਰ ਕਹਿ ਰਹੇ ਸੀ ਕਿ ਬੜੇ ਸੋਹਣੇ ਹੁੰਦੇ ਨੇ, T20 ਵਾਂਗ ਖੇਡੀਆਂ ਸੀ ਸ਼ੁਭਮਨ ਗਿੱਲ, ਕਹਿੰਦੇ 150 ਦੌੜਾਂ ਤੋਂ ਬਾਅਦ ਰੇਸ ਬਹੁਤ ਖਿੱਚੀ ਸੀ, ਜਟਵੈਰ ਜੀ ਕਹਿ ਰਹੇ ਨੇ। ਤੇ ਬਿਲਕੁਲ ਇਹ ਵੀ ਟੈਲੈਂਟ ਹੁੰਦਾ ਵੀ ਤੇਜ਼ ਖੇਡਣਾ ਤੇ ਹੌਲੀ ਖੇਡਣਾ, ਸਾਰੀਆਂ ਚੀਜ਼ਾਂ।
ਨਹੀਂ, ਉਹ ਨੈਚੁਰਲੀ ਉਹਦਾ ਨਾ ਮਤਲਬ ਕਿ ਬੈਟ ਫਲੋ ਬੜਾ ਜ਼ਬਰਦਸਤ ਹੈ।
ਹੂੰ।
ਮਤਲਬ ਕਿ ਨਾ ਮੈਂ ਹੁਣ ਕ੍ਰਿਕਟ ਘੱਟ ਦੇਖਦਾ ਜੀ, ਤੇ ਕ੍ਰਿਕਟ ਖੇਡੀ ਹੋਣ ਕਰਕੇ ਨਾ ਪਤਾ ਹੁੰਦਾ ਉਹਦੇ ਬੈਟ ਸਵਿੰਗ, ਉਹਦੀ ਬੈਟ ਲਿਫਟ, ਉਹਦਾ ਫੁੱਟ ਵਰਕ, ਕਈ ਚੀਜ਼ਾਂ ਹੁੰਦੀਆਂ ਇੱਕ ਸ਼ਾਟ ਦੇ ਵਿੱਚ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਸਿਰਫ ਇੱਕ ਸ਼ਾਟ ਇੱਕ ਸ਼ਾਟ ਨਹੀਂ ਹੁੰਦਾ।
ਸਾਰੀ ਬਾਡੀ ਵਰਕ ਕਰਦੀ ਹੈ ਸਾਰੀ।
ਤਾਂ ਮਤਲਬ ਕਿ ਉਹ ਬਹੁਤ ਹੈਂਡ ਆਈ ਕੋਆਰਡੀਨੇਸ਼ਨ ਵਗੈਰਾ, ਉਹ ਸਾਰੀਆਂ ਚੀਜ਼ਾਂ ਹੁੰਦੀਆਂ, ਜ਼ਬਰਦਸਤ ਹੈ, ਨੈਚੁਰਲੀ ਹੈ।
ਜੀ।
ਦੇਖੋ, ਮੈਂ ਨਾ ਕਈ ਵਾਰ ਥੋੜਾ ਜਿਹਾ ਹੋ ਜਾਂਦਾ ਇਸ ਪਾਸੇ ਨਾ, ਕਈ ਵਾਰ ਸਾਡੀ ਮਿੱਤਰਾਂ 'ਚ ਵੀ ਬਹਿਸ ਚੱਲਦੀ ਹੁੰਦੀ।
ਜੀ।
ਮੈਂ ਕਹਿੰਦਾ ਹੁੰਦਾ ਕਿ ਯਾਰ ਕੋਈ ਵੀ ਚੀਜ਼ ਹੈ ਨਾ, ਉਹ ਜਿੱਦਾਂ ਹੁਣ ਮੈਨੂੰ ਵੀ ਕਹਿੰਦੇ, ਯਾਰ ਤੇਰੇ ਬਾਰੇ ਕਦੇ ਸੋਚਿਆ ਨਹੀਂ ਸੀਗਾ, 2010 ਤੱਕ ਮੇਰੇ ਨਾਲ ਜਿਹੜੇ ਰਹੇ ਨੇ, ਕਿ ਯਾਰ ਤੂੰ ਇਹੋ ਜਿਹੀਆਂ ਗੱਲਾਂ ਕਰਿਆ ਕਰੇਂਗਾ, ਕਦੇ ਸੋਚਿਆ ਨਹੀਂ ਸੀ।
ਜੀ। ਹੂੰ।
ਮੈਂ ਕਹਿੰਦਾ ਯਾਰ ਗੱਲਾਂ ਤੇ ਮੇਰੇ ਵਿੱਚ ਸੀ, ਤੁਸੀਂ ਸੁਣਦੇ ਹੀ ਨਹੀਂ ਸੀ ਉਸ ਟਾਈਮ।
<laughs> ਪਛਾਣਦੇ ਨਹੀਂ ਬੰਦੇ ਨੂੰ ਕਈ ਵਾਰੀ ਜੀ।
ਹੁਣ ਡਾਟਾ ਕੰਜ਼ਿਊਮ ਕਰਦੇ ਜੇ ਉਹ ਹਨਾ। ਤਾਂ ਨੈਚੁਰਲੀ ਗੋਡ ਗਿਫਟਡ ਹੁੰਦਾ 90-95%, 5-10% ਤੁਸੀਂ ਜਾਂ ਕੋਚ ਤਰਾਸ਼ ਸਕਦੇ ਆ।
ਹੂੰ। ਜੀ। ਹੂੰ।
ਮੇਰਾ ਇਹ ਮੰਨਣਾ, ਕੋਈ ਕੁਝ ਵੀ ਕਹੀ ਜਾਵੇ ਮੈਨੂੰ ਫਲਾਣੇ ਉਸਤਾਦ ਨੇ ਬਣਾਇਆ, ਠੀਕ ਹੈ, ਉਹ ਮਾਰਗਦਰਸ਼ਕ ਹੁੰਦਾ ਹੈ, ਉਹ ਤੁਹਾਡੀ ਮਿਹਨਤ ਕਰਵਾਉਂਦਾ ਹੈ, ਉਹ ਤੁਹਾਨੂੰ ਮਤਲਬ ਕਿ ਹੌਸਲਾ ਅਫਜ਼ਾਈ ਦਿੰਦਾ ਹੈ, ਠੀਕ ਹੈ ਨਾ, ਪ੍ਰੇਰਨਾ ਸਰੋਤ ਸਾਬਤ ਹੋ ਸਕਦਾ ਤੁਹਾਡੇ ਵਾਸਤੇ।
ਬਿਲਕੁਲ। ਹੂੰ। ਜੀ।
ਪਰ ਕੁਦਰਤ ਨੇ ਜੋ ਚੀਜ਼ ਤੁਹਾਡੇ 'ਚ ਖਜ਼ਾਨੇ 'ਚ ਲੌਕ ਕਰਕੇ ਭੇਜੀ ਹੈ ਨਾ ਸਰ, ਉਹ ਬਹੁਤ ਵੱਡੀ ਹੁੰਦੀ ਹੈ, ਉਹ ਉਹਦਾ ਹੀ ਸਭ ਤੋਂ ਵੱਡਾ।
ਹੂੰ। ਬਿਲਕੁਲ ਬਿਲਕੁਲ। ਇਹੋ ਜਿਹੀ ਗੱਲ ਇੱਕ ਰਸੂਲ ਹਮਜ਼ਾ ਤੋਵ ਨੇ ਕਹੀ ਹੋਈ ਸੀ ਮਿੰਟੂ ਜੀ। ਗੱਲ ਥੋੜੀ ਲੰਬੀ ਹੈ, ਚਲੋ ਸ਼ੇਅਰ ਕਦੇ ਫੇਰ ਕਰਾਂਗੇ, ਨਹੀਂ ਫੇਰ ਕਦੇ ਸ਼ੇਅਰ ਕਰਾਂਗੇ, ਨਹੀਂ ਲੰਬੀ ਗੱਲ ਹੈ ਆਪ ਚਲੋ, ਪਰ ਉਹ ਗੱਲ ਇਹੋ ਜਿਹੀ ਸੀ ਕਿ ਟੈਲੈਂਟ ਜਿਹੜਾ ਨਾ ਬੰਦੇ ਦੇ ਅੰਦਰ ਹੀ ਹੁੰਦਾ, ਬਹਾਨਾ ਕੋਈ ਬਣ ਜਾਂਦਾ।
ਅੱਛਾ ਜੀ, ਨਹੀਂ ਨਹੀਂ, ਕੋਈ ਗੱਲ ਨਹੀਂ, ਆਉਣ ਦਿਓ ਤੁਸੀਂ। ਅੱਛਾ ਜੀ, ਚਲੋ ਚਲੋ ਠੀਕ ਹੈ, ਕੋਈ ਗੱਲ ਨਹੀਂ। ਅੰਦਰ ਹੁੰਦਾ ਹੈ, ਬਿਲਕੁਲ ਬਿਲਕੁਲ, ਉਹ ਕਿਸੇ ਮੋੜ ਤੇ ਆ ਕੇ, ਕਿਸੇ ਥਾਂ ਤੇ ਆ ਕੇ ਉਹ ਨਿਕਲ ਆਉਂਦਾ।
ਸਹੀ ਨਾ? ਹਾਂਜੀ ਜੀ।
ਸਹੀ ਹੈ ਜੀ।
ਖੈਰ ਚਲੋ ਜੀ, ਸ਼ੁਕਰੀਆ। ਮਿੱਤਰ ਕਹਿ ਰਹੇ ਸੀਗੇ ਕਿ ਭਾਈ ਤੁਸੀਂ ਤੇ ਹੁਣ ਪ੍ਰੋਗਰਾਮ 'ਚ ਗੱਲਾਂ ਹੀ ਕਰਨੀਆਂ ਨੇ। ਹਾਂਜੀ, ਗੱਲਾਂ ਹੀ ਕਰਨੀਆਂ ਨੇ, ਅਸੀਂ ਕਿਹੜਾ ਗੱਡੇ ਜੋੜਨਾ, ਚਲੋ ਤੁਹਾਡੇ ਵਾਲੀ ਗੱਲ ਹੈ। ਤੇ ਰਜਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ, ਮਿਹਰਬਾਨੀ ਤੁਹਾਡੀ। ਤੇ ਕੁਛ ਮਿੱਤਰ ਮਿੰਟੂ ਜੀ ਕਮੈਂਟ ਕਰ ਰਹੇ ਨੇ ਕਿ PSSB scam ਦੀ ਗੱਲ ਕਰਿਓ, ਇਹ ਤੇ ਬਈ ਖੋਜਣਾ ਲੱਭਣਾ ਪੈਣਾ, ਕਹਿੰਦੇ ਪੈਸੇ ਲੈ ਕੇ ਭਰਤੀ ਹੋ ਰਹੀ ਹੈ, ਕਮਲਪ੍ਰੀਤ ਜੀ ਕਹਿ ਰਹੇ ਨੇ।
ਜੀ ਜੀ, ਆ ਇੱਕ ਜਿਹੜੀ ਆਪਾਂ ਹੁਣ ਜ਼ਿਕਰ ਕੀਤਾ, ਇਹਦੀ ਗੱਲ ਕਰ ਰਹੇ ਸ਼ਾਇਦ।
ਇਹ ਹਾਂਜੀ, ਭਰਤੀਆਂ ਤੇ ਲਗਭਗ ਸਾਰੀਆਂ 'ਚ ਹੀ ਨਿਕਲ ਜਾਂਦਾ ਕੁਛ ਕਿਤੇ।
ਹਾਂਜੀ ਬਿਲਕੁਲ, ਇਹਦਾ ਅਸੀਂ ਜਿਵੇਂ ਤੁਹਾਨੂੰ ਕਿਹਾ ਨਾ ਕਿ ਕਰਾਂਗੇ ਜੀ, ਅਸੀਂ ਮੁੱਢਲੇ ਤੌਰ ਤੇ ਦੱਸ ਦਿੱਤਾ ਕਿ ਇਹਦੇ ਵਿੱਚ ਜੋ PSSB ਦਾ ਹੈ ਤਾਂ ਬਈ ਉਹ ਇੱਕ ਮੇਲ ਸਾਡੇ ਕੋਲ ਆਇਆ ਹੋਇਆ, ਦਸਤਾਵੇਜ਼ ਆਏ ਹੋਏ ਆ, ਤਾਂ ਮੈਂ ਥੋੜ੍ਹੇ ਜਿਹਾ ਆਪਣੇ ਪੱਧਰ ਤੇ ਖੰਗਾਲ ਲੂੰਗਾ।
ਹੂੰ।
ਮੈਂ ਤੁਹਾਨੂੰ ਇੰਟਰੋਡਕਸ਼ਨ 'ਚੋਂ ਚੀਜ਼ ਦੱਸ ਦਿੱਤੀ ਹੈ ਕਿ ਅਜਿਹਾ ਸਾਡੇ ਬੱਚਿਆਂ ਨਾਲ ਹੋ ਰਿਹਾ ਵਾ ਤੇ ਪਲੀਜ਼ ਧਿਆਨ ਦਿਓ, ਜੇ ਨਹੀਂ ਤਾਂ ਫਿਰ ਅਸੀਂ ਤਾਂ ਹੈਗੇ, ਅਸੀਂ ਤਾਂ ਦੇੜਾਂਗੇ ਜਿੰਨਾ ਕੁ ਦੇੜ ਹੋਇਆ ਜੀ।
ਜੀ। ਹਾਂਜੀ ਹਾਂਜੀ ਬਿਲਕੁਲ।